ਪੰਛੋਪ ਦੇ ਵਿੱਚ ਹਾਲ ਹੀ ਵਿੱਚ ਆਏ ਹੜਾ ਦੀ ਮਾਰ ਹੇਠਾਂ ਹੱਜੇ ਵੀ ਕਿਸਾਨ ਤਪਿਆ ਹੋਇਆ ਨਸਰਾਰੇ ਅਜਿਹਾ ਮਾਮਲਾ ਸਾਹਮਣੇ ਆਇਆ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੇ ਨਸਤੇਕ ਪਿੰਡ ਸਾਤਾਵਲੀ ਵਿਖੇ ਛੁੱਥੇ ਕੀ ਕੁਦਰਤ ਦੀ ਮਾਰ ਅਜੇ ਹੀ ਪਈ ਹੈ ਕਿ ਕਿਸਾਨ ਦੀ ਸਾਰੀ ਫਸਲ ਪਰਬਾਤ ਹੋ ਗਈ ਜਿਸ ਦੇ ਨਾਲ ਇੱਥੇ ਦੇ ਬਜ਼ੁਰਗ ਦੀਆਂ ਆਸਾਂ ਤੇ ਪਾਣੀ ਫਿਰ ਗਿਆ ਤੋਂ ਆਪਣਾ ਲਾਪੜੀ ਸਿੰਘ ਖੁਰਸੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਸਾਦਾਵਲੀ ਸੋ ਇਸ ਪਿੰਡ ਦੇ ਵਿੱਚ ਕੁਝ ਲੋੜਵੰਦ ਪਰਿਵਾਰਾਂ ਦੇ ਵੱਲੋਂ ਜਿਹੜਾ ਆਪਣੇ ਕਮਰਿਆਂ ਦਾ ਜਿਹੜਾ ਕੰਮ ਆ ਉਹ ਸੋ ਲਿਆ ਗਿਆ ਸੀ ਕੁਝ ਜਿਹੜੇ ਤਕਨੀਕੀ ਜਾਂ ਕਾਰਨ ਕਹਿ ਸਕਦੇ ਆ ਜਾਂ ਮਜਬੂਰੀਆਂ ਕਾਰਨ ਕਹਿ ਸਕਦੇ ਆ ਜਿਹੜਾ ਕੰਮ ਆ ਪੂਰਾ ਜਿਹੜਾ ਸਿਰੇ ਨਹੀਂ ਚੜ੍ਹ ਸਕਿਆ ਤੁਸੀਂ ਦੇਖ ਸਕਦੇ ਹੋ ਵਲੈਂਟਰ ਤੋਰੀ ਜਿਹੜਾ ਵਾ ਕੰਮ ਜਿਹੜਾ ਸਾਰਾ ਚੱਲ ਚੁੱਕਾ ਹੈ ਕਮਰਿਆਂ ਦੇ ਵਿੱਚ ਜਿਹੜੀ ਮਿੱਟੀ ਜਿਹੜੀ ਹੈ ਪੈਣ ਵਾਲੀ ਆ ਤੇ ਲੈਂਟਰ ਬਸ ਕੁਝ ਹੀ ਦਿਨਾਂ ਦੇ ਵਿੱਚ ਲੈਂਟਰ ਜਿਹੜਾ ਪਿਆ ਜਾਣਾ ਸੀ ਪਰਿਵਾਰਕ ਮੈਂਬਰ ਸਾਡੇ ਨਾਲ ਨੇ ਕਿਉਂ ਨਹੀਂ ਲੈਂਟਰ ਪਿਆ ਤੇ ਕਿਉਂ ਨਹੀਂ ਮਿੱਟੀ ਪਈ ਸਾਰੀ ਗੱਲਬਾਤ ਜਰੂਰ ਕਰ ਲੈਣੇ ਆ ਸਸਕਾਰ ਜੀ ਸਸਕਾਰ ਜੀ ਜੀ ਸਰਕਾ ਮੋਗਿਆ ਮਨੇ ਏਦਾਂ ਪੜੀ ਗਿਆ ਲੈਂਟਰ ਤੋੜੀ ਕੰਮ ਚੱਲ ਗਿਆ ਕੀ ਕਹੰਦੂ ਲੈਂਟਰ ਹੜਪਾ ਗਿਆ ਨਾ ਮੈਂ ਤੁਸੀਂ ਬੰਨ ਟੁੱਟ ਗਿਆ ਤੇ ਮੜ ਕੇ ਫਿਰ ਗੋਭੀ ਲਾਈ 7 ਕਿੱਲੇ ਤੇ 7 ਕਿੱਲੇ ਗੋਭੀ ਵੀ ਰੁੜ ਗਈ ਤੇ ਕੋਈ ਪਹਾਨੀ ਉਥੋਂ ਬਜਾਇਆ ਤੋ ਗੋਭੀ ਜਿਹੜੀ ਬਿਲਕੁਲ ਆਈ ਵਾਪਸ ਹੀ ਜ਼ਮੀਨ ਨੇ ਕਿ ਜਾ ਤੋ ਕਿਸੇ ਦੀ ਜ਼ਮੀਨ ਚ ਜੇ ਛਤ ਲਾਈ ਤੇ ਜੇ ਛਤ ਲਾਈ ਤੋ ਉਹਦਾ ਫਿਰ ਕੋਈ ਨਹੀਂ ਬਣਿਆ ਮਤਲਬ ਕੰਮ ਜਿਹੜਾ ਵਾ ਇਹ ਗੱਲ ਤਾਂ ਨਹੀਂ ਪਤਾ ਕਿ ਕੁਦਰਤੀ ਮਾਰ ਵੀ ਪਣੀ ਹੈ ਕੰਮ ਜਿਹੜਾ ਮਤਲਬ ਆਰੰਭ ਕਰ ਲਿਆ ਹਾਂਜੀ ਕੰਮ ਆ ਕਰ ਲਿਆ ਪਹਿਲੂ ਤਾਂ ਹਾਂ ਕਬੇ ਗੋਭੀ ਦੀ ਫਸਲ ਵੱਢ ਕੇ ਤੇ ਅਸੀਂ ਇਹਨੂੰ ਤਿਆਰ ਕਰ ਲਾਂਗੇ ਤੇ ਹੁਣ ਸਾਡੇ ਕੋ ਕੋਈ ਪਹਾ ਨਹੀਂ ਕਿ ਨਾ ਅਸੀਂ ਤਿਆਰ ਕਰ ਸਕੇ ਜਿਹੜੀਆਂ ਗਵਰਨਮੈਂਟ ਦੇ ਵੱਲੋਂ ਵੀ ਇਨੇ ਚੱਕ ਜਿਹੜੇ ਡਿਕਲੇਅਰ ਕੀਤੇ ਗਏ ਜਿਹੜੀ 플ੱਡ ਨੂੰ ਲਾ ਕੇ ਹਾਰ ਨੂੰ ਲਾ ਕੇ ਤੁਹਾਡੇ ਦਾ ਕੋਈ ਸੰਸਥਾ ਨਹੀਂ ਨਹੀਂ ਜੀ ਕੋਈ ਕੋਈ ਨਹੀਂ ਕੀਤਾ ਜਿਹੜਾ ਹੁੰਦਾ ਲਿਖ ਜਾਂਦਾ ਤੇ ਮੁੜ ਕੇ ਹੁੰਦਾ ਹੀ ਨਹੀਂ ਹੁਣ ਜਿਹੜਾ ਬਜ਼ੁਰਗੋ ਮੌਸਮ ਵੀ ਬਦਲ ਗਿਆ ਗਰਮੀ ਆ ਦੇਣੀ ਚਲੋ ਬਾਹਰ ਜਿਹੜਾ ਤੰਬੂ ਦੇ ਵਿੱਚ ਵੀ ਕੱਟ ਗਏ ਹੁਣ ਗਾਵਾਂ ਜਿਹੜਾ ਬੱਚੇ ਵੀ ਸਾਰੇ ਆ ਕੇ ਥਾਵੜੀ ਨੇ 40 ਦਿਨਾਂ ਨੂੰ ਨੇ ਗਾ ਕੇ ਵੀ 40 ਦਿਨ ਹੁਣ ਇਤਨੇ ਕੱਟਣੇ ਪਾਣੇ ਆ ਜਰਨਾਮ ਕੇ ਨੇ ਜੇ ਨਾਮ ਆਇ ਤੋ ਕੀ ਕੀ ਨੇ ਤੇ ਹੁਣ ਇਤਨੀ ਚੱਲਣਾ ਕੰਮ ਹੋਰ ਕੀ ਕਰਨ ਫਿਰ ਇਹ ਗੱਲ ਜੋ ਮਨੋ ਜੇ ਤੱਕ ਜਿਹੜੀ ਕਹੇ ਮਨੋ ਸੰਸਥਾ ਨੇ ਪਹੁੰਚਣੀ ਸੀ ਕਹੇ ਨੇ ਨੇ ਪਹੁੰਚ ਕੀਤੀ ਇੱਥੇ ਹੁਣ ਸਾਰੀ ਜਿਹੜੀ ਤੁਹਾਡੀ ਜਿਹੜੀ ਆਸ ਸੀ ਉਮੀਦਾਂ ਸੀ ਉਹ ਸਾਰੀ ਉਹ ਵੀ ਖਤਮ ਹੋ ਗਈ ਜੇ ਗੋਭੀ ਦੇ ਉੱਤੇ ਸੀ ਤੇ ਹੁਣ ਕੋਈ ਦਿਹਾੜੀ ਨਹੀਂ ਲੱਭਦੀ ਦੱਪਾ ਨਹੀਂ ਲੱਭਦਾ ਤੇ ਕਰਨਾ ਕਰਦੇ ਸਿਰ ਤੇ ਕਿੰਨੀ ਬਜ਼ੁਰਗੋ ਬਟ ਤੋਂ ਹੋ ਜਾਣੀ 7-8 ਕਿੱਲੇ ਤੁਸੀਂ ਦੱਸਦੇ ਗੋਭੀ ਲਾਈ ਹਾਂ ਜੇ 2 ਲੱਖ ਤੇ ਵੱਜਦਾ ਹੀ ਨਾ 2 ਲੱਖ ਵੱਜਦਾ ਹਾਂ ਇੱਥੇ ਹਿਸਾਬ ਨਾਲ ਲਾਈ 2 ਲੱਖ ਤੇ ਹਨ ਬਜੇਗਾ ਇਹਨਾਂ ਉਹ ਦਿਨਾਂ ਵੀ ਸਾਰੇ ਜਿਹੜੇ ਕਮਰੇ ਜਿਹੜੇ ਕੰਮਲ ਕੰਪਲੀਟ ਹੋ ਜਾਣਾ ਹੈ ਹਾਂ ਕੁਦਰਤੀ ਮਾਰਦਾ ਨਹੀਂ ਪਤਾ ਵੀ ਇਹ ਵੀ ਜਿਹੜੀ ਇਹਨਾਂ ਪਿਆ ਨੂੰ ਆ ਬਣਨਾ ਪਾਣਾ ਹਾਂਜੀ ਕੋਈ ਬਜ਼ੁਰਗੋ ਜਿਹੜਾ ਮਟੀਰੀਅਲ ਹੈ ਅੰਦਰ ਲਿਆਂਦਾ ਕੋਈ ਇਸ ਤੋਂ ਪਹਿਲਾਂ ਸਾਰਾ ਵਰਤਿਆ ਗਿਆ ਕਿ ਜਾਂ ਕੋਈ ਪਿਆ ਵਰਤਿਆ ਗਿਆ ਜੀ ਅਮੇ ਝੂਠ ਨਹੀਂ ਮਾਰਨਾ ਹਾਂ ਵਰਤਿਆ ਗਿਆ ਕਿੰਨੇ ਦਿਨ ਪਹਿਲਾਂ ਜਿਹੜਾ ਕੰਮ ਮਿਸਤਰੀ ਜਿਹੜੇ ਬੰਦ ਹੋ ਗਈ ਸੀ ਕੁਦਰਤੀ ਮਾਰਤ ਮਿਸਤਰੀ 10 15 ਦਿਨ ਪਹਿਲੋਂ ਕੀਤੇ ਹਨ ਤੇ ਉਹ ਬੰਦ ਹੋ ਗਏ ਉਹ ਤੋਂ ਬਾਅਦ ਕੰਮ ਉਹਨੂੰ ਤਾਂ ਡੀਓ ਉਸਟਾਮ ਤੇ ਰਿਸਿਪੀ ਜਿਹੜੀ ਆ ਲੈਂਟਰ ਦੀ ਲੈਂਟਰ ਪਾ ਲਾਂਗੇ ਕਿ ਇਹ ਇੰਨੇ ਦਿਨਾਂ ਚ ਸਾਡਾ ਲੈਂਟਰ ਤਿਆਰ ਹੋ ਜਾਣਾ ਹੈ ਉਹ 10 15 ਦਿਨਾਂ ਅਗੇ ਕੋ ਪੰਜ ਕਿੰਨੇ ਦਿਨਾਂ ਬਾਅਦ ਜਿਹੜੀ ਗੋਭੀ ਜਿਹੜੀ ਫਸਲ ਜਿਹੜੀ ਮੰਡੀ ਜਾਂਦਾ ਆਪਣੀ ਆnde ਮੰਡੀ ਜਾਂਦਾ ਆਪਣੀ ਫੁੱਲਾਂ ਤੇ ਆਈ ਗੋਭੀ ਮਰ ਗਈ ਆ ਹਾਂਜੀ ਸਾਰੀ ਮਿਹਨਤ ਕੀਤੀ ਜਿਹੜੀ ਉਹ ਖੂਦ ਪਾ ਗਈ ਤੇ ਹੁਣ ਕੋਈ ਸੁਣਦਾ ਨਹੀਂ ਜੇ ਬਜ਼ੁਰਗੋ ਤਾਂ ਦੀ ਕਿਸੇ ਨੇ ਮਦਦ ਕਰਨੀ ਹੋਵੇ ਜਿਵੇਂ ਦਾਨੀ ਸੱਜਣ ਨੇ ਜਾਂ ਹੋਰ ਸਸਤਾ ਲੱਗੀਆਂ ਨੇ ਇਹ ਅਸੀਂ ਜਿੱਦਾਂ ਫਲੜ ਦੀ ਬਾਰਬਜੀ ਕੁਦਰਤੀ ਮਾਰਬਜੀ ਆ ਤੋ ਉਹ ਲੋੜਵੰਦ ਜਿਹੜੇ ਪਰਿਵਾਰਾਂ ਤੱਕ ਸਾਥ ਤੋਂ ਨੇ ਕਿਹੜਾ ਪਿੰਡ ਆ ਤੇ ਕਿਹੜਾ ਜ਼ਿਲ੍ਹਾ ਕਿੱਥੇ ਕਹਿੰਨੇ ਮਦਦ ਕਰਨੀ ਤੈਨ ਹੁਣ ਮਦਦ ਤੇ ਕਿ ਹੁਣ ਕੋਈ ਕਿਸ ਦਾ ਪਤਾ ਹੋਵੇ ਕਿ ਕਿੱਥੋਂ ਕਰਨੀ ਕਿੱਥੋਂ ਨਹੀਂ ਕੋਈ ਮਦਦ ਕਰੇਗਾ ਤਾਂ ਫੇਰ ਹੀ ਆ ਨਾ ਕਿ ਤੁਹਾਨੂੰ ਕੋਈ ਆਸ ਆ ਗਈ ਕਿਸੇ ਤੇ ਆਸ ਨਹੀਂ ਆ ਗਈ ਕੋਈ ਤੇ ਵੀ ਅਜੇ ਤੇ ਇਹ ਬਜ਼ੁਰਗੋ ਆਸਤੇ ਤੇ ਦੁਨੀਆ ਜਿਹੜੀ ਵਰਕਰਾ ਰਹੀ ਆ ਤੁਸੀਂ ਆਹ ਬਜ਼ੁਰਗੋ ਸਾਡੇ ਬੇਟਾ ਹਾਂ ਤਾਂ ਉਹਨਾਂ ਕੋਈ ਮਦਦ ਕਰੇਗਾ ਤਾਂ ਫੇਰ ਹੋ ਸਕਦਾ ਨਹੀਂ ਤਾਂ ਇੰਨੀ ਬਜ਼ੁਰਗੋ ਦਾਨੀ ਸੱਜਣ ਨੇ ਸਮਾਜ ਸੇਵੀ ਸਜਤਾ ਨੇ ਜਿਹੜੀਆਂ ਲੱਗੀਆਂ ਨੇ ਬਹੁਤ ਘਰ ਬਣਾ ਵੀ ਰਹੀਏ ਨੇ ਤੇ ਘਰ ਚ ਕਈ ਬਣ ਵੀ ਚੁੱਕੇ ਹਾਂ ਦੇ ਦਾਨੀ ਜਿਹੜੇ ਨੇ ਹੁੰਦੇ ਨੇ ਲੈ ਕੇ ਲਾ ਜਾਂਦੇ ਨੇ ਮੜ ਕੇ ਕੋਈ ਪਤਾ ਨਹੀਂ ਕਿੱਥੇ ਤੇ ਕਿੱਥੇ ਨਹੀਂ ਆਉਂਦਾ ਤੇ ਬਜ਼ੁਰਗ ਉਹ ਤਾਂ ਧੰਨੀ ਜਿਹੜੇ ਲੇਖਣ ਵਾਲੇ ਹੁੰਦੇ ਨੇ ਉਹ ਤਾਂ ਕਿਤੇ ਲੋੜ ਪੈਂਦੀ ਜਿਹੜੇ ਲੈ ਕੇ ਖੜਦੇ ਨੇ ਕਈ ਤਾਂ ਜਿਹੜੇ ਲੈ ਕੇ ਦੇ ਨੇ ਨਾਲ ਹੀ ਮਟੀਰੀਅਲ ਲਿਆ ਕੇ ਤੇ ਨਾਲ ਹੀ ਸਾਰਾ ਕੰਮ ਚਾਲੂ ਕਰਾ ਕੇ ਜਾਂਦੇ ਆ ਹਾਂਜੀ ਹਾਂਜੀ ਕਰਕੇ ਜਾਂਦੇ ਨੇ ਇੱਥੇ ਕੋਈ ਨਹੀਂ ਆ ਕੋ ਪਿੱਛੇ ਕੋਨੇ ਵਾਲ ਹੋ ਗਿਆ ਜੇ ਕਿਤੇ ਸਿੰਗਰ ਆਏ ਨੇ ਨਾਲ ਹੀ ਟਰਾਲੀਆਂ ਰੇਤ ਦਾ ਦੀ ਬਜਰੀ ਦੀ ਸਾਰਾ ਮਟੀਰੀਅਲ ਜਿੰਨਾ ਮਨਿਆਦਾਂ ਤੋਂ ਕਮਰਿਆਂ ਲੱਗਣ ਡਿਆ ਉਹ ਸਾਰਾ ਨਾਲ ਲੈ ਕੇ ਆਉਂਦੇ ਨੇ ਤੁਹਾਡੇ ਹੁੰਦੇ ਸਭ ਕੋ ਇੱਥੇ ਪਿਆ ਤੇ ਤੰਬੂ ਦੇ ਵਿੱਚ ਰੰਡਾ ਕੋਈ ਆਇਆ ਹੀ ਨਹੀਂ ਨਾ ਗੱਲ ਨਹੀਂ ਮਾਇਤ ਕੀਤੀ ਹੈ ਬਜ਼ੁਰਗੋ ਜੇ ਥੋੜੇ ਥੋੜੇ ਸਾਰੀਆਂ ਸਸਤਾ ਜਾਂ ਮਦਦ ਕਰਨ ਜਾਂ ਹੋ ਸਕਦਾ ਇੱਕ ਦਿਨ ਅਨਮੇਰ ਪਾ ਜੀ ਕੁਝ ਸੀਮੈਂਟ ਦੀ ਕਰ ਦੇਣ ਸਰੀਏ ਦੀ ਕਰ ਦੇਣ ਜੋ ਬੁਨਿਆਦੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਲੈਂਟ ਨੂੰ ਇਸਤੇਮਾਲ ਲਾ ਲੀਆਂ ਨੇ ਉਹ ਦਾਨੀ ਸਜਰ ਕਰ ਦੇਣ ਤਾਂ ਸਪੂਰਨ ਹੋ ਸਕਦਾ ਹੋ ਸਕਦਾ ਜੀ ਜੇ ਜੇ ਕਰਨ ਦਿੱਤੇ ਹਾਂ ਜੀ ਜੋ ਮਦਦ ਕਰਨ ਕਰ ਸਕਦੇ ਨੇ ਥੋੜੇ ਥੋੜੇ ਪੈਸੇ ਭਾਗ ਵੀ ਕਰ ਸਕਦੇ ਨੇ ਇਹ ਬਜ਼ੁਰਗੋ ਇੱਕ ਰਿ ਆਪਣੇ ਜਿਹੜਾ ਪਿੰਡ ਹੈ ਉਹ ਜ਼ਰੂਰ ਮੈਂਸ਼ਨ ਕਰੋ ਇੱਕ ਰ ਬੋਲੋ ਮੇਰਾ ਪਿੰਡ ਸਾਦਾਂ ਵਾਲੀ ਹੈ ਸਾਦਾਂ ਵਾਲੀ ਤੇ ਸਾਦਾਂ ਵਾਲੀ ਦੇ ਰਹਿਣ ਵਾਲੇ ਹੈ ਨਾਮ ਇਹ ਕੈ ਬਜ਼ੁਰਗ ਜਿਹੜਾ ਆਪਣਾ ਮੇਰਾ ਨਾਮ ਕਸ਼ਮੀਰ ਸਿੰਘ ਹੈ ਤੇ ਸਤਾਂ ਵਾਲੀ ਦੇ ਵਸਾਈਆਂ ਅਸੀਂ ਸੋ ਇਹ ਸਾਨੂੰ ਬਜ਼ੁਰਗ ਕਸ਼ਮੀਰ ਸਿੰਘ ਜਿਨ੍ਹਾਂ ਨੇ ਕੀ ਕੁਦਰਤੀ ਮਾਰਦ ਤੋਂ ਪਹਿਲਾਂ ਹੀ ਜਿਹੜਾ ਕੰਮ ਜਿਹੜਾ ਆਰੰਭਤਾ ਕਰ ਲਿਆ ਸੀ ਕੁਦਰਤੀ ਮਾਰ ਨਾ ਵੱਜਦੀ ਤਾਂ ਸ਼ਾਇਦ ਇਹ ਘਰ ਵੀ ਜਿਹੜਾ ਬਣ ਕੇ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਜਾਣਾ ਸੀ ਸੋ ਇਹਨਾਂ ਗੋਭੀ ਦੀ ਫਸਲ ਜਿਹੜੀ ਆ ਚੌਥੇ ਤੇ ਦਸਦੇ ਨੇ ਬੀਜੀ ਸੀ ਸੋ ਉਸ ਨੂੰ ਵੀ ਜਿਹੜੀ ਆ ਪਾਣੀ ਜਿਹੜਾ ਵਹਾ ਕੇ ਲਾ ਗਿਆ ਸੋ ਸੁਪਨੇ ਵੀ ਜਿਹੜੇ ਇਹਨਾਂ ਦੇ ਕਈ ਜਿਹੜੇ ਉਸ ਫਸਲ ਦੇ ਨਾਲ ਹੀ ਵਗਾਏ ਗਏ ਨੇ ਸੋ ਪਰਿਵਾਰ ਜਿਹੜਾ ਤੰਬੂ ਦੇ ਵਿੱਚ ਰਹਿਣ ਲਈ ਮਜਬੂਰ ਆ ਗਾਂ ਜਿਹੜੇ ਸਰਦੀਆਂ ਦੇ ਨਾਲ ਉਹ ਛੋਟੇ ਛੋਟੇ ਬੱਚੇ ਨੇ ਉਹ ਵੀ ਜਿਹੜੇ ਨੇ ਇਸ ਤੰਬੂ ਦੇ ਵਿੱਚ ਹੀ ਜਿਹੜੇ ਰਹਿ ਰਹੇ ਨੇ ਸੋ ਬਰਸ਼ਾਤਾਂ ਦੇਣ ਵੀ ਜਿਹੜੇ ਗਾਂ ਆ ਸਕਦੇ ਨੇ ਬਦਲਦੇ ਰਹੀ ਦੇ ਨੇ ਮੌਸਮ ਸੋ ਜਿਹੜੇ ਦਾਨੀ ਸੱਜਣੇ ਸਮਾਜ ਸੇਵੀ ਸੰਸਥਾ ਨੇ ਜ਼ਰੂਰ ਜ਼ੀਰੋ ਗਰਾਊਂਡ ਤੇ ਆ ਕੇ ਇੱਕ ਵਾਰ ਜ਼ਰੂਰ ਲੈਟੀ ਚੈੱਕ ਕਰਨ ਤਾਂ ਜੋ ਸਾਰਾ ਕੰਮ ਇਹਨਾਂ ਦਾ ਹੋ ਚੁੱਕਾ ਸਿਰਫ ਲੈਂਟਰ ਤੇ ਹੀ ਗੱਲ ਜਿਹੜੀ ਆ ਜੀ ਆ ਸ